ਜੈ ਸ਼੍ਰੀ ਰਾਮ।
मैं यहाँ पे वो राम रैली में हूँ ना।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਂ ਕਿਹਾ ਅੱਜ ਸਾਰੇ ਪਾਸੇ ਸ਼੍ਰੀ ਰਾਮ ਮੰਦਿਰ 'ਚ ਜੈ ਜੈਕਾਰ ਹੋ ਰਹੀ ਹੈ। ਅੱਜ ਤੁਸੀਂ ਸ਼ੋਭਾ ਯਾਤਰਾ, ਕਲਸ਼ ਯਾਤਰਾ ਕੱਢ ਰਹੇ ਹੋ, ਤਾਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੀ ਸ਼ੋਭਾ ਯਾਤਰਾ ਸਾਡੇ ਖਰੜ ਨਿਵਾਸੀਆਂ ਵਾਸਤੇ ਬਹੁਤ ਹੀ ਸ਼ੁਭ ਰਹੇਗੀ ਔਰ ਜਿਸ ਤਰ੍ਹਾਂ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਜਾ ਰਿਹਾ ਹੈ, ਬਣ ਚੁੱਕਾ ਹੈ ਔਰ ਕੱਲ੍ਹ ਨੂੰ ਪਰਸੋਂ ਨੂੰ ਪ੍ਰਾਣ ਪ੍ਰਤਿਸ਼ਠਾ ਹੈ, ਆਪਣੇ ਖਰੜ ਦੇ ਵਿੱਚ ਵੀ ਰਾਮ ਸ਼੍ਰੀ ਰਾਮ ਮੰਦਿਰ ਬਣ ਰਿਹਾ ਹੈ ਔਰ ਉਹ ਸ਼ੋਭਾ ਯਾਤਰਾ ਅਯੋਧਿਆ ਦੀ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ ਵਿੱਚ ਕੱਢੀ ਗਈ ਹੈ ਅੱਜ ਦੀ ਸ਼ੋਭਾ ਯਾਤਰਾ।
ਚਲੋ ਪ੍ਰੀਤੀ, ਤੁਸੀਂ ਕੀ ਕਹੋਗੇ ਜੈ ਸ਼੍ਰੀ ਰਾਮ ਦਾ ਨਾਰਾ ਲਾਉਂਦੇ ਹੋਏ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਂ ਰਵਿੰਦਰ ਸ਼ਰਮਾ, ਪੰਜਾਬ ਪ੍ਰਚਾਰਕ ਸ੍ਰੀ ਹਿੰਦੂ ਤਖਤ ਤੋਂ।
ਜੀ, ਅੱਜ ਇਹ ਜੋ ਅ, ਅ, ਰੈ- ਅ, ਸ਼ੋਭਾ ਯਾਤਰਾ ਕੱਢੀ ਗਈ ਹੈ, ਇਹਦੇ ਬਾਰੇ ਥੋੜਾ ਦੱਸੋ ਕੀ ਹੈਗਾ?
ਬਹੁਤ ਖੁਸ਼ੀ ਦੀ ਗੱਲ, ਬਹੁਤ ਹਰਸ਼ ਦਾ ਮੌਕਾ ਹੈ ਇਹ। ਬਾਈ ਤਰੀਕ ਨੂੰ ਜਿਹੜੀ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਮੂਰਤੀ ਹੋ ਰਹੀ ਹੈ ਅਯੋਧਿਆ ਦੇ ਵਿੱਚ, ਉਹਦੇ ਉਪਲਕਸ਼ ਵਿੱਚ ਇਹ ਜਿਹੜੀ ਕਲਸ਼ ਯਾਤਰਾ ਨਿਕਲੀ ਹੈ ਖਰੜ ਵੱਲੋਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੇਰੇ ਵੀਰਾਂ ਨੇ ਔਰ ਸਭ ਤੋਂ ਵੱਡੇ ਹਿੰਦੂ, ਸਿੱਖ, ਮੁਸਲਮ, ਈਸਾਈ ਸਭ ਨੇ ਮਿਲ ਕੇ ਇਹਨੂੰ ਕਾਮਯਾਬ ਬਣਾਇਆ। ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੈ। ਮੈਂ ਚਾਹੁੰਦਾ ਸਾਡਾ ਸਦਭਾਵ ਏਦਾਂ ਹੀ ਬਣਿਆ ਰਹੇ ਔਰ ਆਉਣ ਵਾਲੇ ਟਾਈਮ 'ਚ ਪੰਜਾਬ, ਸਾਡਾ ਦੇਸ਼ ਦਿਨ ਦੁੱਗਣੀ ਰਾਤ ਚੌਗੁਣੀ ਉੱਨਤੀ ਕਰੇ। ਮੈਨੂੰ ਬਹੁਤ ਖੁਸ਼ੀ ਹੈ ਤੁਸੀਂ ਮੈਨੂੰ ਇਸ ਲਾਇਕ ਸਮਝਿਆ। ਠੀਕ ਹੈ, ਮੇਰੇ ਹੋਰ ਵੀ ਭਰਾ ਮੇਰੇ ਨਾਲ ਖੜੇ ਹੈ, ਮੈਂ ਸਭ ਦਾ ਧੰਨਵਾਦ ਕਰਦਾ। ਰਾਜੀਵ ਜੀ ਖੜੇ ਹੈ, ਮੇਰੇ ਲਾਲ ਸੇਠ ਜੀ ਖੜੇ ਨਾਲ, ਮੇਰਾ ਵੀਰ ਖੜੇ ਪੱਤਰਕਾਰ ਰਹੇ, ਮੇਰੇ ਭਰਾ, ਮੇਰੀ ਸੱਜੀ ਬਾਂਹ, ਸਾਰੇ ਮਿਲ ਕੇ ਮੇਰਾ ਸਾਥ ਦਿਆ। ਤੁਹਾਡੇ ਵਾਂਗੂ ਮੈਂ ਸਭ ਦਾ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਜਿਹੜੇ ਬੰਦੇ ਇਸ ਸ਼ੋਭਾ ਯਾਤਰਾ 'ਚ ਸ਼ਾਮਿਲ ਨਹੀਂ ਹੋ ਸਕੇ, ਉਹਨਾਂ ਨੂੰ ਕੀ ਸੰਦੇਸ਼ ਦਓਗੇ?
ਜਿਹੜਾ ਖਰੜ ਅਯੋਧਿਆ ਧਾਮ ਬਣ ਰਿਹਾ ਹੈ, ਉਸ ਵੱਧ ਖਰੜ ਦੇ ਵਿੱਚ ਜਿਹੜਾ ਬਣ ਰਿਹਾ ਜੀ, ਉਸ ਵੱਧ ਚੜ੍ਹ ਕੇ ਹਿੱਸਾ ਲਓ। ਹਰ ਜਿਹੜੇ ਨਹੀਂ ਆ ਸਕੇ ਕੋਈ ਗੱਲ ਨਹੀਂ, ਆਪਣੇ ਘਰਾਂ ਦੀਪਮਾਲਾ ਕਰੋ, ਲੜੀਆਂ ਲਾਓ, ਹਰ ਖੁਸ਼ੀਆਂ ਮਨਾਓ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਕਿ ਕਾਫੀ ਲੰਬੇ ਅਰਸੇ ਬਾਅਦ ਜਿਹੜੀ ਹੈ ਸਾਨੂੰ ਰਾਮ ਮੰਦਿਰ ਦਾ ਜਿਹੜਾ ਮੰਦਿਰ ਹੈ ਉਹ ਮਿਲਿਆ, ਬਟ ਲੋਕਾਂ ਦੇ ਵਿੱਚ ਜਿਹੜਾ ਕਾਫੀ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਹੜੇ ਹੁੜਦੰਗਬਾਜ਼ ਹੈ, ਜਿਸ ਤਰ੍ਹਾਂ ਹੁਣ ਦੇਖਣ ਨੂੰ ਮਿਲਿਆ ਕਿ ਬੰਬ ਪਟਾਕੇ ਚਲਾ ਰਹੇ ਨੇ, ਪੋਟਾਸ਼ੀਅਮ ਦੇ ਪਟਾਕੇ ਚਲਾ ਰਹੇ ਨੇ, ਮਤਲਬ ਕਿਤੇ ਨਾ ਕਿਤੇ ਲੋਕਾਂ ਨੂੰ ਸਾਹ ਲੈਣ 'ਚ ਦਿੱਕਤ ਆ ਰਹੀ ਹੈ। ਦੇਸ਼ ਭਰ ਦੇ ਵਿੱਚ ਇਹੀ ਵੀਡੀਓ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ।
ਹੁਣ ਮੈਂ ਇੱਕ ਹੋਰ ਦੱਸਦਾ ਜੀ, ਪੋਲਿਊਸ਼ਨ ਤਾਂ ਜੇ ਆਪਾਂ ਦੇਖੇ ਇਕੱਲਾ ਪਟਾਕਿਆਂ ਨਾਲ ਨਹੀਂ ਹੁੰਦਾ, ਇਹ ਸਾਰਿਆਂ ਨੂੰ ਪਤਾ ਹੈ। ਪੋਲਿਊਸ਼ਨ ਦੇ ਬਹੁਤ ਰੀਜ਼ਨ ਨੇ, ਪਰਾਲੀ ਵੀ ਰੀਜ਼ਨ ਹੈਗੀ ਹੈ, ਗੱਡੀਆਂ ਕਾਰਾਂ ਵੀ ਰੀਜ਼ਨ, ਜਿਹੜੀ ਸਾਰਾ ਸਾਲ ਚੱਲਦੀਆਂ। ਹਾਂ, ਮੈਂ ਇਹ ਚਾਹੂੰਗੀ ਆਪਣੇ ਪੋਲਿਊਸ਼ਨ ਨੂੰ ਸੰਭਾਲਣਾ ਵੀ ਸਾਡਾ ਕੰਮ ਨੂੰ ਘਟਾਉਣਾ, ਤਾਂ ਕਿ ਅਸੀਂ ਬਿਮਾਰੀਆਂ ਤੋਂ ਬਚ ਸਕੀਏ। ਮੈਂ ਸਮਾਜ ਨੂੰ ਇਹ ਕਹਿ ਰਿਹਾ ਵੀ ਇਹ ਚੀਜ਼ਾਂ ਤੇ ਥੋੜਾ ਸੁਚੇਤ ਰਹਿ ਕੇ ਕੰਮ ਕਰੋ।
ਪਰਾਲੀ ਦੇ ਤੇ ਅ, ਪ- ਜੋ ਪੰਜਾਬ ਸਰਕਾਰ ਨੇ ਕਾਫੀ ਹੱਦ ਤੱਕ ਕ- ਕੰਮ ਕੀਤਾ ਤੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਹਰ ਹਰ ਮਹਾਦੇਵ।